ਵਾਹਿਗੁਰੂ ਵਾਹਿਗੁਰੂ ਵਾਹਿ।
ਇਤਿਹਾਸਿਕ ਪਿੰਡ Akhara ਵਿਖੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਸਜਾਏ ਗਏ ਇਸ ਨਗਰ ਕੀਰਤਨ ਦੌਰਾਨ ਪੰਥ ਦੇ ਨਾਮੀ ਰਾਗੀ ਢਾਡੀ ਜਥਿਆਂ ਨੇ ਕੀਰਤਨ ਅਤੇ ਵਾਰਾਂ ਰਾਹੀਂ ਹਾਜ਼ਰ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ।
ਜਨਮ ਟਿਕਾਣਾ ਵੱਖੋ, ਜਨਮ ਟਿਕਾਣਾ ਵੱਖੋ, ਵੱਖ ਇਤਿਹਾਸ ਦੱਸੇ। ਜਨਮ ਟਿਕਾਣਾ ਵੱਖੋ, ਜਨਮ ਟਿਕਾਣਾ ਵੱਖੋ, ਵੱਖ ਇਤਿਹਾਸ ਦੱਸੇ। ਗੁਰੂ ਦਰ ਹੋਏ ਪਰ, ਗੁਰੂ ਦਰ ਹੋਏ ਪਰ, ਮਾਣ ਭਾਈ ਜੈਤਾ ਜੀ। ਗੁਰੂ ਘਰ ਹੋਏ ਪਰ, ਮਾਣ ਭਾਈ ਜੈਤਾ ਜੀ। ਜੈਤੇ ਤੋਂ ਜੀਵਨ ਸਿੰਘ, ਜੈਤੇ ਤੋਂ ਜੀਵਨ ਸਿੰਘ, ਨਾਮ ਫਿਰ ਪੱਕਾ ਹੋਇਆ। ਜੈਤੇ ਤੋਂ ਜੀਵਨ ਸਿੰਘ, ਜੈਤੇ ਤੋਂ ਜੀਵਨ ਸਿੰਘ, ਨਾਮ ਫਿਰ ਪੱਕਾ ਹੋਇਆ। ਕੀਤਾ ਜਦ ਅੰਮ੍ਰਿਤ, ਕੀਤਾ ਜਦ ਅੰਮ੍ਰਿਤ, ਪਾਣ ਭਾਈ ਜੈਤਾ ਜੀ। ਕੀਤਾ ਜਦ ਅੰਮ੍ਰਿਤ, ਪਾਣ ਭਾਈ ਜੈਤਾ ਜੀ।
ਇਸ ਮੌਕੇ ਸ਼ਹੀਦ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਦੇ ਸੇਵਾਦਾਰਾਂ ਨੇ ਕਿਹਾ ਕਿ ਬਾਬਾ ਜੀਵਨ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਯੁਗਾਂ ਯੁਗਾਂ ਤੱਕ ਸਿਜਦਾ ਕੀਤਾ ਜਾਵੇਗਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ Akhara ਦੇ ਵਿੱਚ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ Nagar kirtan ਸਜਾਇਆ ਜਾ ਰਿਹਾ ਹੈ, ਜਿੱਥੇ ਪਿੰਡ ਦੀ ਸਮੂਹ ਸੰਗਤ, ਐਨ ਆਰ ਆਈ ਵੀਰ ਅਤੇ ਪਿੰਡ ਦੀ ਸਾਰੀ ਪੰਚਾਇਤ ਨੇ ਰਲ ਮਿਲ ਕੇ ਬੜੇ ਧੂਮ-ਧਾਮ ਨਾਲ Nagar kirtan ਦੀ ਤਿਆਰੀ ਕੀਤੀ ਹੈ। ਔਰ ਇਹ Nagar kirtan ਜਿਹੜੇ ਹੈਗੇ ਆ, ਉਹ ਹੀ ਸਾਡਾ ਮਾਣ ਹੈ। ਦਿੱਲੀ ਦੇ ਵਿੱਚ ਚਾਂਦਨੀ ਚੌਂਕ ਦੇ ਵਿੱਚ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਸੁਸ਼ੋਭਿਤ ਨੇ, ਉੱਥੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਬੜਾ ਸਤਿਕਾਰ ਪ੍ਰੇਮ ਦੇ ਨਾਲ ਉਹਨਾਂ ਨੇ ਲਿਆਂਦਾ ਔਰ ਇੱਥੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਦੇ ਹੋਏ ਉਸ ਉਹਨਾਂ ਦੇ ਇਹੋ ਜਿਹੇ ਮਤਲਬ ਜਿਹੜੇ ਸ਼ਹੀਦ ਆ, ਉਹਨਾਂ ਦੀ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਆ ਕੌਮ ਨੂੰ, ਪੰਥ ਨੂੰ, ਸਾਰਿਆਂ ਨੂੰ। ਅਸੀਂ ਬੜੇ ਜੋਸ਼ ਖਰੋਸ਼ ਦੇ ਨਾਲ Nagar kirtan ਸਜਾਏ ਜਾ ਰਹੇ ਆ, ਉਹਦੇ ਵਿੱਚ ਹਿੱਸਾ ਲੈ ਰਹੇ ਹਾਂ ਜੀ। ਅਸੀਂ ਅੱਜ ਉਸ ਸ਼੍ਰੋਮਣੀ ਸ਼ਹੀਦ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਜ਼ਿੰਦਗੀ ਤੋਂ ਸੇਧ ਲੈਣ ਦਾ ਜਿਹੜੀ ਪੂਰਾ ਪ੍ਰਣ ਲੈਂਦੇ ਹਾਂ। ਇਹ ਸਾਡੇ ਕੌਮ ਦਾ ਸਰਮਾਇਆ ਨੇ ਜੀ, ਉਹਨਾਂ ਦੀ ਜ਼ਿੰਦਗੀ ਤੋਂ ਸੇਧ ਲੈਣ ਦੀ ਜ਼ਰੂਰਤ ਹੈ ਜੀ। ਅਸੀਂ ਵੀ ਉਹਨਾਂ ਦੀ ਜ਼ਿੰਦਗੀ ਤੋਂ ਸੇਧ ਲੈ ਰਹੇ ਹਾਂ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ Nagar kirtan ਸਜਾਏ ਜਾ ਰਹੇ ਆ। ਅਸੀਂ ਬਹੁਤ ਹੀ ਮਾਣ ਮਹਿਸੂਸ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।